ਆਹ ਤੁਹਾਨੂੰ ਅਸੀਂ ਘਰ ਦਿਖਾਉਂਦੇ ਆ ਸਰਪੰਚ ਦਾ। ਇਹ ਆਪਣੇ ਜਿਹੜੇ ਦਲਿਤ ਸਮਾਜ ਦਾ, ਖਾਸ ਤੌਰ ਤੇ ਮੈਂ ਕਹੂੰਗਾ ਮਜ਼੍ਹਬੀ ਸਿੱਖ ਸਮਾਜ ਦਾ ਇੱਕ ਸਰਪੰਚ ਬਣਿਆ ਸੀ 10 ਸਾਲਾਂ ਬਾਅਦ, ਉਹਦੀ ਗੱਡੀ ਭੰਨੀ ਹੋਈ ਹੈ। ਤੇ ਤੁਸੀਂ ਦੇਖ ਸਕਦੇ ਹੋ ਘਰ ਦਾ ਸਮਾਨ ਖਿਲਰਿਆ ਹੋਇਆ। ਤਾਂ ਆਹ ਘਰ ਦੇਖ ਸਕਦੇ ਹੋ ਤੁਸੀਂ। ਇਹ ਦੇਖੋ ਪਾਈਪਾਂ ਪਰਨਾਲੇ ਦੀਆਂ। ਇਹ ਰਸੋਈ ਹੈ। ਪਿੰਡ ਵਾਲੇ ਕਹਿੰਦੇ ਸਿਲੰਡਰ ਵੀ ਚੱਕ ਕੇ ਲੈ ਗਏ। ਜਾਤੀਵਾਦੀ ਪੇਂਡੂ ਧਨਾਢ ਪੁਲਿਸ ਨਾਲ ਆਏ ਸੀ, ਸਿਲੰਡਰ ਵੀ ਲੈ ਗਏ ਚੱਕ ਕੇ। ਆ ਇੱਧਰ ਦੇਖੋ, ਫਰਿੱਜ, ਫਰਿੱਜ ਦਾ ਕੀ ਹਾਲ ਕੀਤਾ। ਇਹ ਕੱਪੜੇ ਸਿਉਣ ਵਾਲੀ ਮਸ਼ੀਨ ਸੀ, ਉਹਦਾ ਕੀ ਹਾਲ ਕੀਤਾ। ਤਾਂ ਆਹ ਦੇਖ ਸਕਦੇ ਹੋ ਤੁਸੀਂ ਉਹਨਾਂ ਦਾ ਵਿਹੜਾ, flush, washing machine, bath basin, ਆਹ ਦੇਖਿਓ ਕੀ ਹਾਲ ਕੀਤਾ। ਹਜੇ ਕਹਿੰਦੇ ਜਾਤੀਵਾਦ ਨਹੀਂ, ਕੁਝ ਲੋਕ ਐਵੇਂ ਹੀ ਜਾਤੀਵਾਦ ਦੀਆਂ ਗੱਲਾਂ ਕਰਦੇ ਨੇ। 10 ਸਾਲਾਂ ਬਾਅਦ ਸਰਪੰਚ ਬਣਿਆ ਮਜ਼੍ਹਬੀ ਸਿੱਖਾਂ ਦਾ। ਆਹ ਦੇਖੋ ਗੱਡੀ ਦਾ ਹਾਲ ਕੀ ਹੈ। ਪਸ਼ੂ ਕਿੱਧਰ ਗਏ, ਕੋਈ ਪਤਾ ਨਹੀਂ। ਪਸ਼ੂ ਛੱਡਤੇ ਜੀ?
ਹਾਂਜੀ, ਛੱਡਤੇ ਸੀ, ਉਹਨਾਂ ਨੇ ਛੱਡੇ।
ਅੱਛਾ।
ਖੋਲ੍ਹਤੇ ਸੀ ਤੇ ਫਿਰ ਉੱਧਰ ਨੂੰ ਜਾ ਕੇ ਬੰਨ੍ਹਿਆ ਸੀ ਭਾਲ ਭੂਲ ਕੇ।
ਓਕੇ। ਪਸ਼ੂਆਂ ਦੇ ਵੀ ਸੰਗਲ ਲਾਹਤੇ। ਤੇ ਜਿਹੜੇ ਰਸਤੇ ਦਾ, ਜਿਹੜੇ ਪਾਈਪ ਦਾ ਰੌਲਾ ਸੀ, ਉਹ ਆ ਮੋੜ ਤੇ ਹੈ, ਇਹ ਮੋੜ ਤੇ ਹੈ। ਇੱਧਰ ਜਿੱਧਰ ਆਹ ਮੋਟਰਸਾਈਕਲ ਜਾ ਰਿਹਾ, ਇੱਧਰ ਉਹ ਪੇਂਡੂ ਧਨਾਢਾਂ ਦੇ ਘਰ ਨੇ, ਉਹਨਾਂ ਦਾ ਗੰਦਾ ਪਾਣੀ ਇੱਧਰ ਆਉਂਦਾ।
ਸੀ, ਆਹ ਮੋਟਰਸਾਈਕਲ ਵਾਲੇ ਨਾਲ ਹੀ ਸੀ।
Okay, okay, okay.
ਇਹ ਨਾਲ ਹੀ ਆ।
ਇਹ ਦੇਖੋ ਹਾਲ, ਦੇਖੋ ਆਪਦੀਆਂ ਗੱਡੀਆਂ ਦਿਖਾ ਰਹੇ ਨੇ ਉਹ ਕਿ ਸਾਡੀਆਂ ਗੱਡੀਆਂ ਭੰਨਤੀਆਂ, ਪਰ ਘਰ ਦੇ ਵਿੱਚ ਵੜ ਕੇ ਸਰਪੰਚ ਦੀ ਗੱਡੀ ਦਾ ਕੀ ਹਾਲ ਕੀਤਾ, ਘਰ ਦਾ ਕੀ ਹਾਲ ਕੀਤਾ, ਇਹ ਨਹੀਂ ਦਿਖਾਇਆ ਉਹਨਾਂ ਨੇ।
ਬੰਦਾ ਕੁਛ ਨਾ ਕੁਛ ਤਾਂ ਕਰਦਾ ਹੀ, ਜਦੋਂ ਗੋਲੀਆਂ ਚੱਲਣਗੀਆਂ ਜੀ, ਉੱਥੇ ਬੰਦਾ ਮਰ ਜਾਂਦਾ।
ਹਾਂਜੀ।
ਇਹ ਸਰਪੰਚ ਦਾ ਘਰ ਹੈ।
ਸਾਥੀਓ, ਆਹ ਦੇਖੋ।
ਬਹੁਤ ਹੀ ਸ਼ਰਮਨਾਕ ਘਟਨਾ।
ਇਹ LCD ਦੇਖੋ।
ਆਹ ਗੱਡੀ ਤੋੜ ਕੇ ਰੱਖੀ ਸਾਰੀ।
ਔਰ ਇੱਧਰ ਹਾਲ ਦੇਖ ਲਓ ਤੁਸੀਂ, ਆਹ ਡਰੈਸਿੰਗ ਟੇਬਲ, ਸੀਸਾ, ਇਧਰੋਂ ਅਲਮਾਰੀ 'ਚ ਗੰਡਾਸੇ ਵੱਜੇ ਹੋਏ ਨੇ ਅਲਮਾਰੀ 'ਚ।
ਮੁਲਾਜ਼ਮਾਂ ਨੇ ਤੋੜਿਆ ਹੀ ਆ।
ਉਲਟ ਹੋ ਰਿਹਾ ਕੰਮ ਇੱਥੇ। ਜਿਨ੍ਹਾਂ ਤੇ ਜ਼ੁਲਮ ਕੀਤਾ ਗਿਆ, ਤਸ਼ੱਦਦ ਕੀਤਾ ਗਿਆ, ਉਹਨਾਂ ਦੇ ਲੋਕਾਂ ਨੂੰ ਹੀ ਜੇਲ੍ਹਾਂ 'ਚ ਬੰਦ ਕੀਤਾ ਗਿਆ। ਪੁਲਿਸ ਵੱਲੋਂ ਲੇਡੀਜ਼ ਨੂੰ ਕੁੱਟਿਆ ਗਿਆ।
ਇਹ ਤਸਵੀਰ ਕਿਸੇ ਚੈਨਲ ਨੇ, ਕਿਸੇ ਅਖਬਾਰ ਨੇ ਨਹੀਂ ਦਿਖਾਈ।
ਬੱਚਿਆਂ ਨੂੰ ਕੁੱਟਿਆ ਗਿਆ। ਆਏ ਸੀਗੇ, ਬੈਗ ਵੀ ਰੱਖਿਆ ਸੀ।
ਜਿੱਥੇ ਹੁਣ ਅਸੀਂ ਉਹ ਵੀਡੀਓ ਦੇਖੀਆਂ, ਉਹਨਾਂ ਦੇ ਵਿੱਚੋਂ ਪਤਾ ਲੱਗਿਆ ਵੀ ਇੱਕ ਪਾਸੇ ਉਹ ਅਗਲੇ ਆਪਦੇ ਕੋਠਿਆਂ ਤੇ ਚੜ੍ਹ ਰਹੇ ਆ, ਫਾਇਰ ਮਾਰ ਰਹੇ ਆ, ਫਾਇਰ ਚਲਾ ਰਹੇ ਆ। ਐਸੇ ਤਰ੍ਹਾਂ ਦੀ 1990 ਦੇ ਵਿੱਚ ਇੱਕ ਸਾਡੇ ਨਾਲ ਕਾਲਾਂਵਾਲੀ ਮੰਡੀ ਦੇ ਵਿੱਚ ਘਟਨਾ ਵਾਪਰੀ।
ਜੀ।
ਹੁਣ ਉਹ ਦਲਿਤ ਸਮਾਜ ਦੇ ਜਿਹੜੇ ਲੋਕ ਸੀ, ਉਹਨਾਂ ਕੋਲੇ ਡਲੇ ਸੀ, ਉਹਨਾਂ ਕੋਲੇ ਅਸਲਾ ਸੀਗਾ। ਸਾਡਾ ਇੱਕ ਉੱਥੇ ਬੰਦਾ ਵੀ ਮਾਰਿਆ ਗਿਆ ਸੀਗਾ, ਲੀਲਾ ਰਾਮ ਧਾਨਕ।
ਜੀ।
ਔਰ 18 ਬੰਦੇ ਸਾਡੇ ਫੱਟੜ ਹੋਏ ਸੀਗੇ। ਤਾਂ ਮਤਲਬ ਕਹਿਣ ਦਾ ਹੈ, ਜੇ ਉਹਨਾਂ ਕੋਲੇ ਅਸਲਾ ਹੈ ਤਾਂ ਸਾਡੇ ਲੋਕਾਂ ਕੋਲੇ ਤਾਂ ਡਲਾ ਡੱਪਾ ਹੀ ਹੋਊਗਾ ਨਾ। ਅਸੀਂ ਵੀ ਤਾਂ ਆਪਣਾ ਬਚਾਓ ਕਰਨ ਦੇ ਵਾਸਤੇ ਕੁਛ ਨਾ ਕੁਛ ਤਾਂ ਕੋਸ਼ਿਸ਼ ਕਰਾਂਗੇ ਨਾ।
ਜੀ।
ਹੱਥ ਪੱਲਾ ਤਾਂ ਬੰਦਾ ਮਾਰਦਾ ਹੀ ਹੈ।
ਜੀ, ਜੀ।
ਜਦੋਂ ਕਹਿੰਦੇ ਉਹ ਡੁੱਬੇ ਨਾ, ਤਾਂ ਕਿਸੇ ਨਾ ਕਿਸੇ ਤਣ ਪੱਤੇ ਹੱਥ ਪੱਲਾ ਮਾਰਦਾ ਵੀ ਮੈਂ ਡੁੱਬਾਂ ਨਾ। ਤਾਂ ਉਹ ਆਪਦਾ ਬਚਾਓ ਹੋਣ ਦਾ ਕਰਕੇ, ਜਿਵੇਂ ਇੱਥੇ ਸਾਥੀ ਨੇ ਦੱਸਿਆ ਕਿ ਧਰਨਾ ਤਾਂ ਚੱਕਣ ਦੀ ਗੱਲ ਹੋ ਗਈ ਸੀ, ਲਿਖ ਲਿਖਾ ਹੋ ਗਈ ਸੀ, ਦਸਤਖਤ ਅੰਗੂਠੇ ਲੱਗ ਗਏ ਸੀਗੇ, ਲੇਕਿਨ ਇੱਕ ਪੱਖ ਪੁਲਿਸ ਦਾ ਇਹੋ ਜਿਹਾ ਆਇਆ ਕਿ ਜਿਹੜੇ ਨੇ ਆਉਣ ਸਾਰ ਕਹਿੰਦੇ ਵੀ ਉੱਥੇ ਲਾਠੀ ਚਾਰਜ ਦੀ ਕੋਸ਼ਿਸ਼ ਕਰਤੀ। ਜਦੋਂ ਲਾਠੀ ਚਾਰਜ ਦੀ ਕੋਸ਼ਿਸ਼ ਕਰੀ, ਲੋਕ ਭੱਜੇ, ਉਹਨਾਂ ਨੇ ਆਪਦੇ ਡਲੇ ਡੱਪੇ ਇੱਟਾਂ ਦਾ ਜਦੋਂ ਓਹਲਾ ਸਹਾਰਾ ਲਿਆ ਤਾਂ ਉਹਨਾਂ ਨੇ ਆਪਣੇ ਡਲੇ ਚਲਾਣੇ ਸ਼ੁਰੂ ਕਰਤੇ। ਕਹਿੰਦੇ ਆ ਫਾਇਰਿੰਗ ਜਿਹੜੀ ਹੈ, ਉਹਨਾਂ ਨੇ ਵੀ ਜਦੋਂ ਇਹਨਾਂ ਵੱਲ ਫਾਇਰਿੰਗ ਕੀਤੀ, ਇਹਦਾ ਮਤਲਬ ਹੈ ਦੇਖਣ ਤੋਂ ਸਾਨੂੰ ਤਾਂ ਇਹ ਮਹਿਸੂਸ ਹੋਇਆ ਹੈ ਕਿ ਵੀ ਇੱਕ ਦੱਬੇ ਕੁਚਲੇ ਸਮਾਜ ਦੇ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਹੋਰ ਕੁਝ ਨਹੀਂ ਹੈ। ਦੇਖਣ ਦੇ ਵਿੱਚ ਆ ਰਿਹਾ ਹੈ ਕਿ ਤਿੰਨ ਚਾਰ ਪੱਖ ਨੇਗੇ। ਇੱਕ ਪਾਸੇ ਗਰੀਬ ਜਨਤਾ ਹੈ, ਦੂਜੇ ਪਾਸੇ ਗਰੀਬ ਜਨਤਾ ਦਾ ਸਰਪੰਚ ਹੈ,
ਜੀ। ਜੀ।
ਔਰ ਅਗਲੇ ਪਾਸੇ ਇਸ ਨਗਰ ਦੇ ਜਿਹੜੇ ਆ ਕੁਝ ਸਰਮਾਏਦਾਰ ਲੋਕ ਨੇਗੇ, ਜਿਨ੍ਹਾਂ ਕੋਲੇ ਹਰ ਤਰ੍ਹਾਂ ਦੀ ਪਾਵਰ ਹੈ, ਆਰਥਿਕ ਪੱਖੋਂ ਵੀ ਪਾਵਰ ਹੈ, ਮਜ਼ਬੂਤੀ ਹੈ, ਰਾਜਨੀਤਿਕ ਪੱਖੋਂ ਵੀ ਪਾਵਰ ਹੈ।
ਜੀ। ਜੀ।
ਦੇਖਣ ਦੇ ਵਿੱਚ ਆਇਆ ਕਿ ਮੇਰੇ ਦੇਖਣ 'ਚ ਇਹ ਲੱਗਿਆ ਕਿ ਮੈਂ ਪੰਜਾਬ ਦਾ ਆਹ ਤੀਜਾ ਮਸਲਾ ਦੇਖ ਰਿਹਾ।
ਜੀ।
ਔਰ ਇਹ ਤਿੰਨੇ ਮਸਲਿਆਂ ਨੂੰ ਬਹੁਤ ਹੀ ਤਕੜੀ ਬੁੱਧੀ ਤੇ ਅਕਲਮੰਦੀ ਦੇ ਨਾਲ ਕਰਿਆ ਗਿਆ।
ਜੀ।
ਤਿੰਨੇ ਮਸਲਿਆਂ ਨੂੰ। ਹੁਣ ਜੇ ਦਾਨ ਸਿੰਘ ਵਾਲਾ ਦੇਖੀਏ, ਚਾਹੇ ਉਸ ਨੂੰ ਕੋਈ ਰੂਪ ਦੇਈ ਜਾਣ, ਲੇਕਿਨ ਲੋਕਾਂ ਦੇ ਘਰਾਂ ਨੂੰ ਤਾਂ ਅੱਗ ਲਾਤੀ ਨਾ।
ਜੀ।
ਉੱਥੇ ਵੀ ਉਹਨਾਂ ਨੇ ਸਾਡੇ ਵਾਲੇ ਘਰਾਂ ਨੂੰ ਅੱਗ ਲੱਗੀ ਤੇ ਸਾਡੇ ਲੋਕਾਂ ਤੋਂ ਹੀ ਲਵਾਈ ਗਈ।
ਜੀ।
ਦੂਜੇ ਪਾਸੇ ਅਗਰ ਜੇ ਬਾਬਾ ਸਾਹਿਬ ਦਾ ਬੁੱਤ ਤੋੜਿਆ ਜਾਂਦਾ ਹੈ, ਤਾਂ ਉਹ ਵੀ ਸਾਡੇ ਲੋਕਾਂ ਤੋਂ ਹੀ ਤੁੜਵਾਇਆ ਜਾਂਦਾ ਹੈ। ਕਿੱਡੀ ਚਤਰਾਈ ਦੀ ਗੱਲ ਹੈਗੀ ਇਹ।
ਜੀ।
ਤੇ ਜੇ ਅਸੀਂ ਇੱਥੇ ਦੇਖਦੇ ਹਾਂ, ਤੀਜਾ ਕਾਂਡ ਹੈ ਜਿਹੜਾ, ਤਾਂ ਇੱਥੇ ਦੇਖਦੇ ਹਾਂ ਤੇ ਇੱਥੇ ਵੀ ਉਹੀ ਗੱਲ ਹੈ।
ਜੀ।
ਇੱਥੇ ਵੀ ਸਾਡੇ ਲੋਕਾਂ ਤੇ ਜਿਹੜਾ ਐਮਐਲਏ ਦੀ ਸ਼ਹਿ, ਮੈਂ ਸੁਣਨ ਚ ਆਇਆ ਵੀ ਐਮਐਲਏ ਦੀ ਪੂਰੀ ਸ਼ਹਿ ਹੈਗੀ, ਉਹਨਾਂ ਜਿਹੜਾ ਸਰਮਾਏਦਾਰ ਲੋਕਾਂ ਨੂੰ ਪੂਰੀ ਸ਼ਹਿ, ਤੇ ਉਹ ਇੱਕ ਤਰ੍ਹਾਂ ਦਾ ਇਹਨਾਂ ਲੋਕਾਂ ਨੂੰ ਦਬਾਉਣ ਦੀ ਕੋਸ਼ਿਸ਼ ਸੀਗੀ।
ਜੀ।
ਹੁਣ ਅਸੀਂ ਸੁਣਿਆ ਕਿ ਜਦੋਂ ਅਸੀਂ ਇੱਥੇ ਨਗਰ ਚ ਆਏ ਹਾਂ, ਗਲੀਆਂ ਚ ਗਏ ਹਾਂ, ਲੋਕਾਂ ਨੂੰ ਮਿਲੇ ਹਾਂ, ਤਾਂ ਲੋਕ ਇਹ ਦੱਸ ਰਹੇ ਨੇਗੇ ਕਿ ਜਿਹੜਿਆਂ ਲੋਕਾਂ ਦਾ ਉੱਥੇ ਕੋਈ ਲੈਣਾ ਦੇਣਾ ਹੀ ਨਹੀਂ ਸੀਗਾ, ਇਹ ਠੀਕ ਹੈ ਵੀ ਸਾਡੇ ਸਮਾਜ ਦੇ ਆ, ਇਹ ਤਾਂ ਇੱਥੋਂ ਦਾ ਇਸ ਤਰ੍ਹਾਂ ਦਾ ਕਾਂਡ ਹੋ ਗਿਆ ਜਿਸ ਤਰ੍ਹਾਂ 1984 ਦੇ ਵਿੱਚ ਇੰਦਰਾ ਦੇ ਗੋਲੀ ਮਾਰਨ ਵਾਲਾ ਤਾਂ ਬੰਦਾ ਇੱਕ ਸੀਗਾ, ਦੋ ਸੀਗੇ, ਜ਼ਿਆਦਾ ਤਾਂ ਨਹੀਂ ਸੀਗੇ ਨਾ।
ਨਹੀਂ ਜੀ।
ਦੋ ਤਿੰਨ ਬੰਦਿਆਂ ਨੇ ਇੰਦਰਾ ਦੇ ਗੋਲੀ ਮਾਰੀ। ਮੁੰਡੇ ਕਿਹਦੇ ਸੀਗੇ? ਸਿੱਖਾਂ ਦੇ। ਲੇਕਿਨ 84 ਦੇ ਵਿੱਚ ਉਹਨਾਂ ਨੇ ਸਿੱਖ ਸਮਾਜ ਸਾੜਤਾ। ਹੁਣ ਇੱਥੇ ਵੀ ਉਹੀ ਗੱਲ ਹੈ। ਸਰਪੰਚ ਅਗਰ ਜੇ ਦਲਿਤ ਸਮਾਜ ਦਾ ਹੋ ਗਿਆ ਤਾਂ ਸਾਰੇ ਦਲਿਤ ਸਮਾਜ ਦਾ ਤਾਂ ਕਸੂਰ ਨਹੀਂ ਹੈ ਨਾ। ਇਹਨਾਂ ਨੇ ਉਹੀ ਵਾਕਿਆ ਵਰਤਿਆ ਇੱਥੇ ਦਿੱਲੀ ਵਾਲਿਆਂ ਨੇ, ਕਿਉਂਕਿ ਦਿੱਲੀ ਵਾਲਿਆਂ ਦੀ ਸਰਕਾਰ ਹੈ ਇੱਥੇ।
ਸਕੂਲਾਂ ਦੇ ਬੱਚਿਆਂ ਨੂੰ ਸਕੂਲਾਂ ਦੇ ਬੱਚਿਆਂ ਨੂੰ ਦੁੱਧ ਪਾਉਣ ਜਾਂਦੀਆਂ ਔਰਤਾਂ ਨੂੰ ਵੀ ਚੱਕਿਆ ਗਿਆ ਜੀ ਇਸ ਪਿੰਡ ਦੇ ਵਿੱਚ।
ਮੈਂ ਕਹਿੰਦਾ ਜੀ, ਜਿਹੜੇ ਆ ਹਾਲਾਤ ਸੁਣੇ ਆ, ਕਾਲਜਾ ਕੰਬਦਾ ਹੈਗਾ।
ਜੀ,
ਗਰੀਬ ਆਦਮੀ ਕਿਹੜਾ ਰੋਜ਼ ਇਹੋ ਜਿਹੀਆਂ, ਉਹ ਕਹਿੰਦੇ ਯਾਰ ਅਸੀਂ ਕਿਹੜਾ ਇਹਨਾਂ ਲੜਾਈਆਂ 'ਚ ਰੋਜ਼ ਆਏ ਆ, ਠੀਕ ਹੈ, ਲੇਕਿਨ ਐਡੀ ਬੁਰੀ ਤਰ੍ਹਾਂ ਦੇ ਨਾਲ ਪੁਲਿਸ ਨੇ ਇਹਨਾਂ ਤੇ ਜ਼ੁਲਮ ਜਾਸਤੀ ਕੀਤੀ ਆ। ਆ ਹੁਣ ਆਹ ਘਰੇ ਗੱਡੀ ਤੋੜੀ ਪਈ ਹੈ, ਉਹ ਕਹਿੰਦੇ ਸਾਡੇ ਡਲੇ ਮਾਰੇ ਆ, ਤੇ ਆ ਸਰਪੰਚ ਦੀ ਗੱਡੀ ਕੌਣ ਤੋੜ ਗਿਆ? ਇਹ ਵੀ ਤਾਂ ਕਿਸੇ ਨੇ ਤੋੜੀ ਆ ਨਾ।
ਜੀ ਬਿਲਕੁਲ।
ਆ ਸਾਰਾ ਘਰ ਤੋੜ ਫੋੜ ਕਰਤੀ, ਆ ਡੀਵੀਆਰ ਤੋੜਤੇ, ਕੈਮਰੇ ਤੋੜਤੇ, ਉਧਰ ਮਸ਼ੀਨ ਤੋੜੀ ਪਈ ਹੈ ਔਰ ਰਸੋਈ ਘਰ ਤੋੜੀ ਪਿਆ ਹੈ। ਇੱਥੋਂ ਦੇ ਸਿਲੰਡਰ ਚੱਕ ਕੇ ਲੈ ਗਏ। ਤੇ ਇਹ ਇੱਕ ਤਰ੍ਹਾਂ ਦਾ ਡਾਕਾ ਹੈਗਾ। ਇਹਨੂੰ ਅਗਰ ਜੇ ਅਸੀਂ ਦੇਖਦੇ ਹਾਂ ਤੇ ਆਪਣੇ ਆਪ ਥੋੜ੍ਹਾ ਹੀ ਹੋ ਗਿਆ। ਸਰਪੰਚ ਦਾ ਆਹ ਘਰ ਹੀ ਦੇਖਣ ਤੋਂ ਲੱਗਦਾ ਹੈ, ਆਹ ਘਰ ਹੀ ਜਿਹੜਾ ਹੈ ਥੋੜ੍ਹੇ ਜਿਹੇ ਮਰਲਿਆਂ ਦੇ ਵਿੱਚ ਘਰ ਹੈਗਾ, ਤੇ ਇਸ ਨੂੰ ਜਦੋਂ ਅਸੀਂ ਦੇਖਦੇ ਹਾਂ ਤੇ ਇਹ ਕੋਈ ਬਹੁਤਾ ਵੱਡਾ ਸਰਪੰਚ, ਕੋਈ ਬਹੁਤਾ ਵੱਡਾ ਧਨਾਢ ਜਾਂ ਬਹੁਤਾ ਵੱਡਾ ਉਹ ਗੱਲ ਨਹੀਂ ਸੀਗੀ। ਇਹ ਤਾਂ ਲੱਗਦਾ ਵੀ ਇਹ ਮਜ਼ਦੂਰ ਪਰਿਵਾਰ ਦਾ ਬੱਚਾ ਹੈਗਾ, ਤੇ ਮਜ਼ਦੂਰ ਪਰਿਵਾਰ ਦੇ ਉੱਤੇ ਮਤਲਬ ਕਿ ਇਸ ਤਰ੍ਹਾਂ ਦੀ ਘਟਨਾ ਜਿਹੜੀ ਘਟੀ ਹੈ, ਇਹ ਬਹੁਤ ਦੁਖਦਾਈ ਘਟਨਾ ਹੈ। ਇਹਨਾਂ ਨੇ ਉਹ 84 ਵਾਲੇ ਕਾਂਡ ਦੀ ਤਰ੍ਹਾਂ ਜਿਵੇਂ ਜਿਹੜਾ ਸਿੱਖ ਆਇਆ ਬਾਲ ਦਿਓ, ਜਿਹੜਾ ਸਿੱਖ ਪੱਗ ਵਾਲਾ ਦਿਸਿਆ ਉਡਾ ਦਿਓ, ਇਹਨਾਂ ਨੇ ਤਾਂ ਉਹ ਗੱਲ ਕੀਤੀ ਹੈ ਵੀ ਪਤਾ ਲੱਗਿਆ ਇਹ ਮਜ਼ਦੂਰਾਂ ਦਾ, ਚੱਕ ਲਓ, ਆ ਬੁੜੀ ਕੁੜੀ ਮਜ਼ਦੂਰਾਂ ਦੀ ਹੈ, ਚੱਕ ਲਓ, ਆ ਮੁੰਡਾ ਕਿਹਦਾ ਮਜ਼ਦੂਰਾਂ ਦਾ, ਚੱਕ ਲਓ। ਇਹਨਾਂ ਨੇ ਤਾਂ ਯਾਰ ਉਹ ਗੱਲ ਕਰਤੀ। ਮੈਂ ਤੁਹਾਡੇ ਇਸ ਚੈਨਲਾਂ ਦੇ ਮਾਧਿਅਮ ਤੋਂ ਮੈਂ ਪੰਜਾਬ ਦੀਆਂ ਜਿੰਨੀਆਂ ਵੀ ਸਾਡੇ ਸਮਾਜ ਦੀਆਂ ਜਥੇਬੰਦੀਆਂ ਹੈ, ਦਲਿਤ ਸਮਾਜ ਦੀਆਂ ਜਥੇਬੰਦੀਆਂ ਹੈ, ਮੇਰੀ ਹੱਥ ਜੋੜ ਕੇ ਉਹਨਾਂ ਦੇ ਅੱਗੇ ਬੇਨਤੀ ਹੈ ਕਿ ਤੁਸੀਂ ਨਿਰਪੱਖ ਹੋ ਕੇ ਇਸ ਕਾਂਡ ਦੇ ਉੱਤੇ ਮਦਦ ਕਰੋ, ਨਿਰਪੱਖ ਹੋ ਕੇ।
ਹਉਮੈ ਨੂੰ ਲੈ ਕੇ ਨਹੀਂ, ਨਿਰਪੱਖ ਹੋ ਕੇ ਸਾਰੀਆਂ ਜਥੇਬੰਦੀਆਂ, ਇਹ ਨਾ ਦਿਮਾਗ 'ਚ ਹੋਵੇ ਵੀ ਮੇਰੀ ਗੱਲ ਆ ਤੇ ਮੇਰੀ ਸਿਰੇ ਨਾ। ਇਸ ਗੱਲ ਨੂੰ ਸਿਰੇ ਚਾੜਨ ਵਾਸਤੇ ਸਾਨੂੰ ਵੱਡੇ ਪੱਧਰ ਤੇ ਸਾਡੀਆਂ ਸਮਾਜਿਕ ਜਥੇਬੰਦੀਆਂ ਨੂੰ ਇਕੱਠੇ ਹੋਣਾ ਚਾਹੀਦਾ। ਤੇ ਜੇ ਵੀਰੋ ਇਸ ਕਾਂਡ ਤੇ ਤੁਸੀਂ ਇਕੱਠੇ ਨਾ ਹੋਏ, ਤੁਹਾਡਾ ਚਾਹੇ ਕੇਸ ਵੀ ਤੁਸੀਂ ਖਤਮ ਕਰਵਾ ਲਓਗੇ, ਪਰ ਜਿਹੜੇ ਭੁੱਖੇ ਨੰਗੇ ਸਮਾਜ ਦੇ ਬੱਚੇ, ਭੁੱਖੇ ਨੰਗੇ ਸਮਾਜ ਦੇ ਲੋਕ ਜਿਨ੍ਹਾਂ ਦੇ ਉੱਤੇ ਐਡੀ ਕੁਟਾਈ ਹੋਈ ਹੈ, ਉਹ ਕਦੇ ਵੀ ਬਹਾਲ ਹੋਣ ਵਾਲੇ ਨਹੀਂ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਸਮਾਜਿਕ ਜਥੇਬੰਦੀਆਂ ਨੂੰ ਕਿ ਆਓ, ਆਓ ਸਤਿਗੁਰਾਂ ਦਾ ਜਿਹੜਾ ਹੈਗਾ ਵਾਕ, ਆਓ ਸਤਿਗੁਰ ਦੇ ਪਿਆਰਿਓ ਰਲ ਬੈਠੋ ਭਾਈ ਜੈਸੇ ਮਧੂ ਮਖੀਰਾ। ਅੱਜ ਮਧੂ ਮੱਖੀ ਬਣਨ ਦਾ ਟਾਈਮ ਆ ਗਿਆ ਹੈ। ਇਹ ਸਤਿਗੁਰਾਂ ਨੇ ਕਿਹਾ ਮਧੂ ਮੱਖੀ ਬਣੋ। ਅੱਜ ਮਧੂ ਮੱਖੀ ਨਾ ਬਣੇ ਤਾਂ ਤੁਹਾਨੂੰ ਸਾੜ ਦੇਣਗੇ। ਇਹ ਇਕੱਲਾ ਇਹ ਚੰਦ ਭਾਣੀ ਨਾ ਸਮਝੋ ਵੀ ਇਸ ਪਿੰਡ 'ਚ ਹੋਇਆ, ਇਹ ਵਾਕਿਆ ਹੋਰ ਵੀ ਬਹੁਤ ਕਰ ਸਕਦੇ ਆ। ਇਸ ਲਈ ਸਾਰੀਆਂ ਜਥੇਬੰਦੀਆਂ ਦੇ ਅੱਗੇ ਸਾਡੀ ਬੇਨਤੀ ਹੈ। ਮੈਂ ਹਰਿਆਣੇ ਤੋਂ ਚੱਲ ਕੇ ਆਇਆ ਹਾਂ। ਕਿਉਂ ਆਇਆ? ਕਿਉਂਕਿ ਮੈਨੂੰ ਵੀ ਮੇਰੇ ਸਮਾਜ ਦਾ ਦਰਦ ਹੈ। ਸਾਡੇ 'ਚ ਇਹ ਦਰਦ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦਾ ਭਰਿਆ ਹੋਇਆ ਹੈ, ਇਸ ਲਈ ਸਾਡੇ ਵੀ ਬਰਦਾਸ਼ਤ ਨਹੀਂ ਹੁੰਦਾਗਾ। ਇਹ ਜਿਹੜੀਆਂ ਸਰਕਾਰਾਂ ਸਾਡੇ ਸਿਰ ਤੇ ਚੱਲਦੀਆਂ। ਤੇ ਆਓ ਮੈਂ ਆਪਣੇ ਸਮਾਓ ਸਾਹਿਬ ਨੂੰ ਵੀ ਕਹੂੰਗਾ, ਮੈਂ ਗਹਿਰੀ ਸਾਹਿਬ ਨੂੰ ਵੀ ਕਹੂੰਗਾ, ਔਰ ਹੋਰ ਵੀ ਜਿਹੜੀਆਂ ਇੱਥੇ ਜਥੇਬੰਦੀਆਂ ਜਿਹੜੀਆਂ ਇਹ ਹੋਏ ਵੇ ਜ਼ੁਲਮ ਦੇ ਉੱਤੇ ਆ ਕੇ ਗੱਲ ਕਰਦੀਆਂ, ਆਓ ਸਾਰੇ ਇਕੱਠੇ ਹੋ ਕੇ ਲਾਓ ਮੋਰਚਾ ਇੱਥੇ, ਤਾਂ ਕਿ ਇਸ ਪਿੰਡ ਦੇ ਲੋਕਾਂ ਨੂੰ, ਇਸ ਪਿੰਡ ਦੇ ਮਜ਼ਲੂਮਾਂ ਨੂੰ ਨਿਆਂ ਮਿਲ ਸਕੇ। ਇਹ ਮੇਰੀ ਬੇਨਤੀ ਹੈ ਸਾਰੇ ਜਥੇਬੰਦੀਆਂ ਨੂੰ। ਔਰ ਸਾਡੀ ਜੋ ਵੀ ਡਿਊਟੀ ਲੱਗੂਗੀ, ਅਸੀਂ ਵੀ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਹਰਿਆਣੇ ਵਾਲੇ ਵੀ ਚੱਲਣ ਨੂੰ ਤਿਆਰ ਹਾਂ।
ਜੀ, ਜਿਹੜੀ ਤੇ ਘਰ ਦੀ ਭੰਨ ਤੋੜ ਹੋਈ, ਕੀ ਲੱਗਦਾ ਵੀ ਕਿੰਨਾ ਲੋਕਾਂ ਵੱਲੋਂ ਕੀਤੀ ਗਈ ਲਈ ਹੈ?
ਭੰਨ ਤੋੜ ਤਾਂ ਜੀ ਆਪਣੇ ਆਪ ਤਾਂ ਟੁੱਟ ਨਹੀਂ ਗਈ।
ਕਿਸੇ ਨੇ ਤਾਂ ਕੀਤੀ।
ਭੰਨ ਤੋੜ ਤਾਂ ਇਸ ਵਰਗ ਤੋਂ ਜਿਹੜਾ ਦੂਸਰਾ ਵਰਗ ਹੈਗਾ, ਇਹ ਤਾਂ ਉਹਨਾਂ ਦੀ ਕੀਤੀ ਹੋਈ ਹੈ।
ਇਹ ਤਾਂ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ ਨਾ ਜੀ।
ਹਾਂ, ਔਰ ਦੇਖੋ ਇਹ ਜਦੋਂ ਸਾਰੇ ਘਰ ਨੂੰ ਬਰਬਾਦ ਕਰਤਾ।
ਇੱਥੇ ਪੁਲਿਸ ਦੀ ਜ਼ਿੰਮੇਵਾਰੀ ਬਣਦੀ ਸੀ?
ਪੁਲਿਸ ਦੀ ਸਾਰੀ ਜ਼ਿੰਮੇਵਾਰੀ ਪੁਲਿਸ ਦੀ ਹੈ। ਪੁਲਿਸ ਸਾਡੀ ਰਕਸ਼ਕ ਹੈ, ਲੇਕਿਨ ਪੁਲਿਸ ਜਿਹੜੀ ਹੈ ਉਹ ਤਾਂ ਦੇਖਣ ਦੇ ਵਿੱਚ ਆ ਗਿਆ ਕਿ ਜਿਹੜਾ ਇਹਨਾਂ ਨੇ ਦੱਸਿਆ ਹੈਗਾ ਉਸ ਦੇ ਮੁਤਾਬਕ ਪੁਲਿਸ ਤਾਂ ਸਾਰੀ ਉਧਰ ਦੀ ਬਣ ਗਈ, ਉਹ ਤਾਂ ਇੱਕ ਤਰਫਾ ਕਰੀ ਜਾਂਦੀ ਆ।
ਇੱਕ ਮਿੰਟ, ਵੀ ਇਹ ਸਰਪੰਚ ਹੈ, ਪਿੰਡ ਦਾ ਮੁਖੀ ਆ, ਇਹਦੇ ਘਰ ਦੀ ਕੋਈ ਸੁਰੱਖਿਆ ਨਹੀਂ, ਉਹਦੀ ਕੋਠੀ ਦੀ ਪੁਲਿਸ ਅਜੇ ਵੀ ਪੁਲਿਸ ਖੜੀ ਆ।
ਉਹਨਾਂ ਦੇ ਕੋਠੀ ਤੇ ਪੁਲਿਸ ਬੈਠੀ ਆ।
ਇਹ ਕਿੱਡਾ ਵੱਡਾ ਇਹ ਵਿਤਕਰਾ ਗਾ ਮਤਲਬ।
ਨਾਲ ਆ ਜਾਓ।
ਬਾਕਾਇਦਾ ਤੁਸੀਂ ਦੇਖਿਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਿਰਸੇ ਤੋਂ ਟੀਮ ਆਈ ਹੈ, ਸਾਡੇ ਆਗੂ ਸਾਹਿਬਾਨ ਆਏ ਆ, ਹੋਰ ਵੀ ਜਥੇਬੰਦੀਆਂ ਨੂੰ ਇਹਨਾਂ ਨੇ ਅਪੀਲ ਕੀਤੀ ਹੈ। ਆਪ ਸਭ ਮੀਡੀਆ ਵਾਲੇ ਵੀਰਾਂ ਦਾ ਵੀ ਤਹਿ ਦਿਲੋਂ ਧੰਨਵਾਦ ਆ ਕਿ ਅੱਜ ਆਪਦੇ ਜਿੰਨੇ ਵੀ ਪੰਜਾਬ ਦੇ ਦਰਦੀ ਨੇ, ਸਾਡੇ ਮਜ਼ਦੂਰ ਘਰਾਂ ਦੇ ਵਿੱਚੋਂ ਸਾਡੇ ਮੀਡੀਆ ਪਰਸਨ ਲੋਕ ਨੇ, ਉਹ ਆਏ ਅੱਜ ਇੱਥੇ। ਜਿਹੜੀ ਗੱਲ ਆਪਾਂ ਪੁਲਿਸ ਦੀ ਤੁਸੀਂ ਗੱਲ ਕੀਤੀ ਆ, ਸਰਦਾਰ ਜੀ ਨੂੰ ਪੁੱਛਿਆ ਕਿ ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ, ਪ੍ਰਸ਼ਾਸਨ ਤਾਂ ਉਹ ਬਕਾਇਦਾ ਵੀਡੀਓ 'ਚ ਲੋਕ ਇਨਸਾਫ ਚੈਨਲ ਦੇ ਮਾਧਿਅਮ ਤੋਂ ਦੇਖੋ ਤੁਸੀਂ, ਉਹਦੇ 'ਚ ਵੀਡੀਓ 'ਚ ਬੋਲਦੇ ਆ ਕਿ ਇਹਦਾ ਘਰ ਨਾ ਢਾਹ ਦੇਣ ਗਮਦੂਰ ਪੱਪੂ ਦਾ।
ਹਾਂ, ਸੁਣੀ ਹੈ, ਸੁਣਿਆ।
ਉਹ ਉਹਦੇ ਘਰ ਦੀ ਰਕਸ਼ਕ ਹੈ, ਇਹਨਾਂ ਦਾ ਕੋਈ ਮਤਲਬ ਨਹੀਂ ਹੈ। ਇਹ ਤਾਂ ਕਿਉਂਕਿ ਨਾ ਹੀ ਉੱਥੇ ਸਾਡਾ ਮੀਡੀਆ ਸੀ, ਜਿਹੜੇ ਸਾਡੇ ਮੁੰਡਿਆਂ ਨੇ ਦੋ ਚਾਰ ਨੇ ਵੀਡੀਓ ਬਣਾਈਆਂ,
ਉਹਨਾਂ ਨੂੰ ਡਿਲੀਟ ਕਰਵਾਈਆਂ ਗਈਆਂ ਜੀ।
ਹਾਂ, ਡਿਲੀਟ ਕਰਵਾਈਆਂ ਗਈਆਂ, ਉਹਨਾਂ ਨੂੰ ਚੱਕਣ ਦੀ ਕੋਸ਼ਿਸ਼ ਕੀਤੀ। ਪਰ ਅੱਜ ਜਿਸ ਤਰ੍ਹਾਂ ਹੁਣ ਸਰਦਾਰ ਜੀ ਨੇ ਕਿਹਾ, ਪੰਜਾਬ ਦੇ ਸਾਰੇ ਸੰਘਰਸ਼ੀ ਲੋਕ ਇੱਥੇ ਪਹੁੰਚ ਰਹੇ ਨੇ ਔਰ ਪਹੁੰਚਾਂਗੇ, ਔਰ ਅਸੀਂ ਸਖਤ ਤੋਂ ਸਖਤ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ ਕਿ ਤੁਰੰਤ ਸਰਪੰਚ ਸਾਹਿਬ ਨੂੰ ਰਿਲੀਜ਼ ਕੀਤਾ ਜਾਵੇ, ਰਿਹਾ ਕੀਤਾ ਜਾਵੇ। ਉਹਦਾ ਰਿਮਾਂਡ ਕਾਹਦਾ ਲੈਣਾ? ਆ ਕੇ ਘਰ ਦੇਖੋ ਨਾ, ਉਹਦਾ ਤਾਂ ਹੈ ਵਾ, ਉਹਦਾ ਰਿਮਾਂਡ ਲੈਤਾ ਹੋਇਆ, 4 ਦਿਨ ਹੋ ਗਏ, 3 ਦਿਨ ਦੇ ਉਹਦੇ ਚੱਡੇ ਪਾੜੀ ਜਾਂਦੇ ਆ।
ਬਾਈ ਜੀ, ਇੱਕ ਸਵਾਲ ਕਰਨਾ ਸੀ ਅਸੀਂ ਤੁਹਾਨੂੰ।
ਜੀ, ਜੀ।
ਰਿਮਾਂਡ ਉਹਨਾਂ ਨੇ ਕੱਲ ਲਿਆ ਸ਼ਾਇਦ, ਹਨਾ?
ਹਾਂ।
ਪਰ ਅਸੀਂ ਉਹਨਾਂ ਨੂੰ ਗੱਡੀ 'ਚ ਚੜ੍ਹਦਿਆਂ ਨੂੰ ਔਰ ਉਤਰਦਿਆਂ ਨੂੰ ਦੇਖਿਆ, ਤੁਸੀਂ ਵੀ ਦੇਖਿਆ ਹੋਣਾ।
ਜੀ।
ਤੁਹਾਨੂੰ ਨਹੀਂ ਲੱਗਿਆ ਕਿ ਉਹਨਾਂ ਦੀ ਰਿਮਾਂਡ ਤੋਂ ਪਹਿਲਾਂ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ, ਜਿਵੇਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੋਣ?
ਬੇਹੱਦ ਜ਼ਿਆਦਾ ਕੁੱਟਮਾਰ ਹੋਈ ਆ। ਜਿਹੜੇ ਬੱਚੇ ਦਿਖੇ ਆ, ਤੁਸੀਂ ਦੇਖਿਆ, ਰਿਮਾਂਡ ਤੇ ਤਾਂ ਹਾਲੇ ਰਿਮਾਂਡ ਤੇ ਨਹੀਂ ਮੇਰਾ ਖਿਆਲ ਸ਼ਾਇਦ ਉਹਨੂੰ ਕੁੱਟਣਗੇ, ਕਿਉਂਕਿ ਉਹ ਤਾਂ ਪਹਿਲਾਂ ਹੀ ਤਸੱਲੀ ਕਰ ਲਈ ਉਹਨਾਂ ਨੇ। ਰਿਮਾਂਡ ਤੇ ਸ਼ਾਇਦ ਨਾ ਕੁੱਟਣ, ਕਿਉਂਕਿ ਉਦੋਂ
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜੀ ਤੁਸੀਂ?
ਅਸੀਂ ਪੰਜਾਬ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਇਹ ਪਾੜਾ ਪਾਇਆ ਜਾ ਰਿਹਾ, ਸਰਕਾਰ ਦੁਆਰਾ ਪਾੜਾ ਪਾਇਆ ਜਾ ਰਿਹਾ, ਸਾਡੇ ਐਮਐਲਏਜ਼, ਮੈਂ ਖਾਸ ਤੌਰ ਤੇ ਸਰਦਾਰ ਅਮੋਲਕ ਸਿੰਘ ਜੀ ਜਿਹੜੇ ਇੱਥੋਂ ਦੇ ਐਮਐਲਏ ਨੇ, ਉਹਨਾਂ ਨੂੰ ਗੁਜ਼ਾਰਿਸ਼ ਕਰੂੰਗਾ ਅਮੋਲਕ ਸਿੰਘ ਨੂੰ ਕਿ ਅਮੋਲਕ ਸਿੰਘ, ਕਿਉਂ ਤੂੰ ਗੰਦੇ ਬੀਜ ਬੀਜ ਰਿਹਾ? ਜੇ ਤੈਨੂੰ ਸੱਤਾ ਮਿਲ ਗਈ, ਤੈਨੂੰ ਲੋਕਾਂ ਨੇ ਚੁਣ ਕੇ ਭੇਜਤਾ, ਤੂੰ ਉਹਨਾਂ ਮਜ਼੍ਹਬੀ ਸਿੱਖਾਂ ਦੇ ਮੁੰਡਿਆਂ ਦੇ ਉੱਤੇ ਤੁਸੀਂ ਤਸ਼ੱਦਦ ਕਰਾ ਰਹੇ ਹੋ ਯਾਰ, ਜਿੰਨੇ ਤੁਸੀਂ ਐਮਐਲਏ ਹੋ।
ਜੀ।
ਤੁਹਾਨੂੰ ਪਤਾ ਹੋਣਾ ਚਾਹੀਦਾ ਪਹਿਲਾਂ ਜਗਸੀਰ ਐਮਐਲਏ ਨੇ ਕੀ ਕੀਤਾ, ਦਾਨ ਸਿੰਘ ਵਾਲੇ ਦੇ ਵਿੱਚ ਕੀ ਕੀਤਾ। ਇਹ ਜਿੰਨੇ ਐਸਸੀ ਐਮਐਲਏ ਨੇ ਔਰ ਸਾਡੇ ਆਪ ਦੇ ਹੀ, ਤੇ ਇੱਥੇ ਤਾਂ ਉਦੋਂ ਵੀ ਗਾਹਾਂ ਵਗ ਗਏ ਕਿ ਕੁਲਦੀਪ ਸਿੰਘ ਦੇ ਭਰਾਵਾਂ ਨੂੰ ਚੱਕ ਲਿਆ। ਇਹ ਕਿੱਡੀ ਗੰਦੀ ਸਿਆਸਤ ਖੇਡੀ ਜਾ ਰਹੀ ਆ।
ਬਾਈ ਜੀ, ਲੋਕ ਸਵਾਲ ਕਰ ਰਹੇ ਨੇ, ਕਹਿੰਦੇ ਵੀ ਤੁਹਾਡੇ ਤਾਂ ਐਮਐਲਏ ਆ, ਤੁਹਾਡੇ ਐਮਐਲਏ, ਫਿਰ ਤੁਹਾਡੇ ਤੇ ਕਿਵੇਂ ਜ਼ੁਲਮ ਹੋ ਰਿਹਾ? ਲੋਕ ਸਵਾਲ ਕਰ ਰਹੇ ਨੇ।
ਦੇਖੋ ਬਾਈ ਜੀ, ਇਹਦੇ ਵਿੱਚ ਨਾ ਜਿਹੜੀਆਂ 37 ਕਾਸਟਾਂ ਨੇ ਇੱਥੇ 37 ਕਾਸਟਾਂ ਨੇ, ਇਹ ਜਿਹੜੀ ਧਿਰ ਦੇ ਕੁਲਦੀਪ ਸਿੰਘ ਨੇ, ਦਾਨ ਸਿੰਘ ਵਾਲੇ ਆ, ਇਹ ਮਜ਼੍ਹਬੀ ਸਿੱਖ ਨੇ, ਪਰ ਐਮਐਲਏ ਰਮਦਾਸੀਏ ਸਿੱਖ ਨੇ।
ਜੀ, ਜੀ।
ਠੀਕ ਹੈ ਨਾ? ਤੇ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਕਿਹੜੀ ਗੱਲ ਦੀ ਐਲਰਜੀ ਆ। ਕੱਲ ਤੱਕ ਬਾਬਾ ਸਾਹਿਬ ਦੇ ਨਾਂ ਤੇ ਸਾਰਿਆਂ ਨੂੰ ਇਕੱਠੇ ਰੱਖਦੇ ਸੀ, ਅੱਜ ਉਹ ਇਹਨਾਂ ਦੇ ਉੱਤੇ ਤਸ਼ੱਦਦ ਡਾਹੁਣ ਲੱਗੇ ਨੇ। ਸਾਨੂੰ ਤਾਂ ਇਸ ਗੱਲ ਦੀ ਹੈਰਾਨੀ ਹੈ।
ਜੀ ਜੀ।
ਤੇ ਅੱਜ ਨਾਲ ਦਿਆਂ ਨੂੰ ਸਾਡੇ ਨੂੰ ਵੀ, ਭਰਾਵਾਂ ਨੂੰ ਸਾਡੇ ਨੂੰ ਪੱਟੀ ਜਾਂਦੇ ਨੇ। ਇਹ ਬਹੁਤ ਜਿਹੜਾ ਮਹਿੰਗਾ ਪੈਣਾ ਪੰਜਾਬ ਦੇ ਭਾਈਚਾਰੇ ਨੂੰ, 1 ਕਰੋੜ, 1.25 ਕਰੋੜ ਲੋਕਾਂ ਨੂੰ, ਜਿਹੜਾ ਇਹ ਕੁਝ ਕੁ ਲੋਕ, ਚੰਦ ਕੁ ਲੋਕ, ਸਮੁੱਚਾ ਰਮਦਾਸੀਆ ਸਿੱਖ, ਮਜ਼੍ਹਬੀ ਸਿੱਖ, ਬਾਲਮੀਕੀ, ਹੋਰ ਸਾਰੇ ਜਿੰਨੇ ਭਾਈ ਨੇ, ਉਹ ਇਕੱਠੇ ਹੋ ਰਹੇ ਨੇ ਔਰ ਹੋਣਗੇ। ਇਹਨਾਂ ਚੰਦ ਕੁ ਲੋਕਾਂ ਨੂੰ ਇਹ ਜੇ ਕਹੀਏ ਕੋਈ ਅੱਜ ਸਾਡੇ 34-35 ਐਮਐਲਏ ਨੇ, 34-35 ਬੰਦਿਆਂ ਨੇ ਪੂਰੇ ਸਮਾਜ ਨੂੰ ਖੰਡਿਆਉਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਇਹ ਮਾੜੀ ਗੱਲ ਹੈ ਇਹਨਾਂ ਦੀ। ਔਰ ਇਹਨਾਂ ਨੂੰ ਸਮਝਣਾ ਚਾਹੀਦਾ। ਮੈਂ ਬਾਕੀ ਐਮਐਲਏ ਸਾਹਿਬਾਨਾਂ ਨੂੰ ਗੁਜ਼ਾਰਿਸ਼ ਕਰੂੰਗਾ ਖਾਸ ਤੌਰ ਤੇ ਮੈਡਮ ਬਲਜੀਤ ਕੌਰ ਜੀ, ਜਿਹੜੇ ਸਾਡੇ ਵੈਲਫੇਅਰ ਡਿਪਾਰਟਮੈਂਟ ਦੇ ਮਿਨਿਸਟਰ ਆ, ਉਹ ਅੱਗੇ ਆਉਣ, ਚੀਮਾ ਸਾਹਿਬ ਅੱਗੇ ਆਉਣ, 34 ਐਮਐਲਏ ਨੇ ਸਾਡੇ, ਬਾਕੀ ਸਾਰੇ ਬੈਠਣ, ਤੁਰੰਤ ਇਸ ਗੱਲ ਦੇ ਉੱਤੇ ਵੀ ਚਰਚਾ ਕਰਨ ਕਿ ਪੂਰਾ ਭਾਈਚਾਰਾ ਖਿੰਡ ਰਿਹਾ ਗਾ, ਫਟ ਰਿਹਾ। ਇਹ ਵੱਡਾ ਖਮਿਆਜਾ ਆਉਣ ਵਾਲੇ ਸਮੇਂ 'ਚ ਭੁਗਤਣਾ ਪਊਗਾ, ਇਹਨਾਂ ਲੋਕਾਂ ਦੀ ਬਦੌਲਤ ਭੁਗਤਣਾ ਪਊਗਾ।
ਜਿਹੜੀ ਦਾਨ ਸਿੰਘ ਵਾਲੇ ਘਟਨਾ ਹੋਈ ਸੀ।
ਜਿਹੜਾ ਅੱਜ ਇਹਨਾਂ ਨੂੰ ਸਲੂਕ ਮਿਲ ਗਿਆ ਦਿੱਲੀ ਦੇ ਵਿੱਚ, ਵੀ ਪੰਜਾਬ ਦੇ ਲੋਕ ਵੀ ਇਸ ਤਰ੍ਹਾਂ ਨੂੰ
ਬਿਲਕੁਲ, ਬੇਹੱਦ ਜ਼ਿਆਦਾ। ਸੁਣੋ।
ਦੇਖੋ ਜੀ, ਗੱਲ ਇਹ ਆ, ਮੈਂ ਹੈਗਾ ਲਾਭ ਸਿੰਘ ਅਕਲੀਆ, ਮੈਂ ਮਜ਼ਦੂਰ ਅਧਿਕਾਰ ਅੰਦੋਲਨ ਜਥੇਬੰਦੀ ਦਾ ਸੂਬੇ ਦਾ ਆਗੂ ਆ। ਬੜੀ ਮਾੜੀ ਤੇ ਬਹੁਤ ਦੁੱਖਦਾਇਕ ਗੱਲ ਹੈ ਜਦੋਂ ਅਸੀਂ ਅੱਜ ਪਿੰਡ ਦੇ ਵਿੱਚ ਆ ਕੇ ਇਹਨਾਂ ਦੇ ਔਰਤਾਂ ਤੋਂ, ਬੱਚਿਆਂ ਤੋਂ, ਨੌਜਵਾਨਾਂ ਤੋਂ ਆਪਾਂ ਸੁਣੀ ਆ, ਬੇਹੱਦ ਆ। ਗੱਲ ਇਹ ਆ ਵੀ ਇੱਥੋਂ ਹੀ ਸਾਫ਼ ਦੀਂਹਦਾ ਹੈ, ਇੱਥੋਂ ਸਾਫ਼ ਇਹ ਦੀਂਹਦਾ ਵੀ ਇਹਦਾ ਸਾਰਾ ਘਰ ਤੋੜਿਆ ਪਿਆ ਸਰਪੰਚ ਦਾ। ਸਰਪੰਚ ਪਿੰਡ ਦਾ ਮੁਖੀ ਆ। ਜੇ ਸਰਪੰਚ ਦੇ ਪਿੰਡ ਦੇ ਮੁਖੀ ਦੀ ਸੁਰੱਖਿਆ ਨਹੀਂ, ਉਹਦੇ ਘਰ ਦੀ ਸੁਰੱਖਿਆ ਨਹੀਂ, ਤਾਂ ਫਿਰ ਇੱਥੇ ਆਮ ਗਰੀਬਾਂ ਦੀ ਸੁਰੱਖਿਆ ਕਿੱਥੋਂ ਹੋ ਜੂਗੀ? ਤੇ ਉਹ ਜਿਹੜੇ ਧਨਾਢ ਨੇ ਪੁਰਾਣੇ ਸਰਪੰਚ ਔਰ ਤਕੜੇ ਨੇ ਜਿਹੜੇ, ਉਹਨਾਂ ਦੇ ਦੇਖੋ ਕਿੰਨੀਆਂ ਗੱਡੀਆਂ ਪੁਲਿਸ ਦੀਆਂ ਖੜੀਆਂ ਨੇਗੀਆਂ, ਉਹਨਾਂ ਦੇ ਘਰ ਦੀ ਸੁਰੱਖਿਆ ਕੀ ਆ? ਠੀਕ ਹੈ ਨਾ? ਇਸੇ ਕਰਕੇ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਵੀ ਇਹ ਐਮਐਲਏ ਕਿਉਂ ਨਹੀਂ, ਮਤਲਬ ਐਮਐਲਏ ਕੋਈ ਵੀ ਆ, ਚਾਹੇ ਕਿਸੇ ਵੀ ਜਾਤੀ ਦਾ, ਹੇਠਲੀਆਂ ਜਾਤੀਆਂ ਚੋਂ ਜਿੱਤ ਜੇ, ਇਹ ਤਾਂ ਵੋਟਾਂ ਲੈਣ ਤਿੱਕਰ ਵਾਲੀ ਰਾਤ ਤਿੱਕਰ ਦਲਤਾਂ ਦੇ ਹੁੰਦੇ ਆ, ਉਦੋਂ ਬਾਅਦ ਤਾਂ ਇਹ ਉਹ ਹਾਕਮ ਜਮਾਤਾਂ ਦਾ ਸੰਦ ਬਣ ਜਾਂਦੇ ਆ। ਅੱਜ ਉਹਨਾਂ ਦਾ ਸੰਦ ਬਣ ਕੇ ਉਹ ਭੁਗਤ ਰਹੇ ਨੇਗੇ, ਠੀਕ ਆ ਨਾ? ਇਸ ਕਰਕੇ ਅਸੀਂ ਇੱਕ ਹੋਰ ਤੁਹਾਨੂੰ ਮੈਂ ਦੱਸਦਾ ਵੀ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਚੱਲ ਰਿਹਾ, ਉਹਨਾਂ ਨੂੰ ਹੁਣ ਤੱਕ ਦਰਜਨਾਂ ਵਾਰੀ ਮੁੱਖ ਮੰਤਰੀ ਨੇ ਉੱਥੇ ਮੀਟਿੰਗਾਂ ਹੋ ਗਈਆਂ ਉਹਨਾਂ ਦੀਆਂ, ਮੰਤਰੀਆਂ ਦੀਆਂ ਮੀਟਿੰਗਾਂ ਕਿਸਾਨ ਜਥੇਬੰਦੀਆਂ ਨਾਲ ਕਰ ਲਈਆਂ, ਪਰ ਮਜ਼ਦੂਰ ਜਥੇਬੰਦੀਆਂ ਨੇ ਘੱਟੋ ਘੱਟ 11 ਵਾਰੀ ਟਾਈਮ ਦੇਤਾ ਇਸ ਮੁੱਖ ਮੰਤਰੀ ਨੇ ਤੇ ਮੰਤਰੀਆਂ ਨੇ, ਅੱਜ ਤੱਕ 3 ਸਾਲਾਂ ਦੇ ਵਿੱਚ ਇੱਕ ਵੀ ਮੀਟਿੰਗ ਨਹੀਂ ਕੀਤੀ। ਉਹ ਸਮਝਦੇ ਕਿ ਇੱਥੋਂ ਹੀ ਮਤਲਬ ਜਿਹੜੀ ਆਪ ਪਾਰਟੀ ਆ, ਜਿਹੜੀ ਆਪਣੇ ਆਪ ਨੂੰ ਆਮ ਜਨਤਾ, ਆਮ ਲੋਕਾਂ ਦੀ ਪਾਰਟੀ ਕਹਿੰਦੀ ਆ, ਅਸਲ ਦੇ ਵਿੱਚ ਉਹ ਪੂਰਾ ਜਾਤੀਵਾਦ ਦੀ ਭ੍ਰਿਸ਼ਟ ਮਤਲਬ ਪਾਰਟੀ ਆ, ਉਹ ਜਾਤੀਵਾਦੀ ਪਾਰਟੀ ਆ, ਉਹ ਉੱਪਰਲੇ ਵਰਗਾਂ ਦੀ ਪਾਰਟੀ ਆ, ਉਹ ਖਾਂਦੇ ਪੀਂਦੇ ਮਤਲਬ ਜਿਹੜੇ ਸਵਰਨ ਜਾਤੀਆਂ ਉਹਨਾਂ ਦੀ ਪਾਰਟੀ ਆ, ਉਹ ਦਲਤਾਂ ਦੀ ਪਾਰਟੀ ਨਹੀਂ। ਉਹ ਤਾਂ ਸਾਡੇ ਲੋਕਾਂ ਨੂੰ ਬੁੱਧੂ ਬਣਾਉਣ ਵਾਸਤੇ ਆ। ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਇਆ, ਹੁਣ ਤੱਕ ਇਹਨਾਂ ਨੇ ਦਿੱਲੀ ਦੇ ਵੋਟਰਾਂ ਨੂੰ ਬੁੱਧੂ ਬਣਾਇਆ, ਤਾਂ ਅੱਜ ਮਤਲਬ 8 ਤਰੀਕ ਆ ਤੇ ਅੱਜ ਉਹਦਾ ਸਬਕ ਇਹਨਾਂ ਨੂੰ ਚੰਗੀ ਤਰ੍ਹਾਂ ਦਿੱਲੀ ਦੇ ਲੋਕਾਂ ਨੇ ਸਿਖਾਤਾ ਗਾ। ਠੀਕ ਆ ਨਾ? ਇਸ ਕਰਕੇ ਮਤਲਬ ਜਿਹੜਾ ਗਾ ਬਕਾਇਦਾ ਤੌਰ ਤੇ ਇਹ ਸਾਨੂੰ ਸਾਡੇ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਕਿ ਇਹ ਪਾਰਟੀਆਂ ਜਿਹੜੀਆਂ, ਇਹ ਹਾਕਮ ਜਮਾਤਾਂ, ਇਹ ਕਦੇ ਵੀ ਦਲਤਾਂ ਦੇ ਹੱਕ 'ਚ ਨਹੀਂ ਖੜਨਗੀਆਂ। ਅੱਜ ਜਦੋਂ ਐਡਾ ਮਤਲਬ ਪਿੰਡ ਦਾ ਇੱਕ ਮੁਖੀ ਹੋਵੇ, ਸਰਪੰਚ ਦੇ ਘਰ ਦੀਆਂ ਉਹਦੀ ਗੱਡੀ ਭੰਨੀ ਪਈ ਆ, ਉਹਦੀ ਟਾਇਲਟ ਬਾਥਰੂਮ ਸਾਰੀਆਂ ਉਹ ਸੀਟਾਂ ਭੰਨੀਆਂ ਪਈਆਂ, ਉਹਦੀ ਵਾਸ਼ਿੰਗ ਮਸ਼ੀਨ ਭੰਨੀ ਪਈ ਆ, ਫਰਿੱਜ ਭੰਨਿਆ ਪਿਆ, ਕੱਪੜੇ ਸਾਰੇ ਖੰਡਿਆਏ ਪਏ ਆ, ਉਹਨਾਂ ਦੀ ਸਮਾਨ ਜਿਹੜਾ LED ਆ ਉਹ ਤੋੜੀ ਪੂਰੀ ਚੰਗੀ ਤਰ੍ਹਾਂ ਤੇ ਤੋੜੀ ਪਈ ਆ ਤੇ ਸਮਾਨ ਚੁੱਕ ਕੇ ਲੈ ਗਏ, ਸਿਲੰਡਰ ਚੁੱਕ ਕੇ ਲੈ ਗਏ ਲੋਕ। ਮਤਲਬ ਜਿਹੜੇ ਆ ਇਹਨਾਂ ਦੇ ਜਿਹੜੇ ਗੁੰਡੇ ਬੁਲਾਏ ਹੋਏ ਸੀਗੇ ਇਹ ਸਰਪੰਚ ਨੇ, ਇਹ ਪੁਰਾਣੇ ਸਰਪੰਚ ਨੇ ਜਿਹੜੇ ਆਪਦੇ ਗੁੰਡੇ ਬੁਲਾਏ ਸੀ, ਆਪਦੇ ਰਿਸ਼ਤੇਦਾਰ ਬੁਲਾਏ ਸੀ ਔਰ ਪੂਰੀ ਪੁਲਿਸ ਦੀ ਸ਼ਹਿ ਸੀਗੀ। ਇਹ ਪਲਾਨ ਢੰਗ ਦੇ ਨਾਲ ਸਾਰਾ ਕੁਝ ਹੋਇਆ। ਬਕਾਇਦਾ ਤੌਰ ਤੇ ਉੱਥੇ ਉਹਨਾਂ ਲੋਕਾਂ ਤੋਂ ਉੱਥੇ ਮਤਲਬ ਜਿਹੜਾ ਗਾ ਇਹ ਹੁੜਦੁੰਮ ਮਚਾਇਆ ਗਿਆ, ਤਾਂ ਕਰਕੇ ਪੁਲਿਸ ਨੂੰ ਇਹ ਮੌਕਾ ਮਿਲ ਗਿਆ ਇਹਨਾਂ ਲੋਕਾਂ ਤੇ, ਇਹਨਾਂ ਤੇ ਡੰਡਾ ਵਰ੍ਹਾਉਣ ਦਾ, ਡਾਂਗ ਵਰ੍ਹਾਉਣ ਦਾ। ਇਹ ਉਹਨਾਂ ਦੀ ਪਲਾਨ ਢੰਗ ਸੀਗਾ ਪੁਲਿਸ ਦਾ, ਪਹਿਲਾਂ ਹੀ ਗਿਣਿਆ ਮਿੱਥਿਆ ਸੀਗਾ, ਇਹ ਮੌਕੇ ਤੇ ਨਹੀਂ ਹੋਇਆ। ਇਹ ਪਹਿਲਾਂ ਸੋਚੀ ਸਮਝੀ ਬਕਾਇਦਾ ਚਾਲ ਸੀਗੀ ਪ੍ਰਸ਼ਾਸਨ ਦੀ।
ਸਰਪੰਚ ਸਾਹਿਬ ਦੇ ਘਰ ਤੋਂ ਇਲਾਵਾ ਕੋਈ ਹੋਰ ਘਰ ਵੀ ਤੋੜੇ ਨੇ?
ਇੱਥੇ ਦੱਸ ਰਹੇ ਨੇ, ਇੱਥੇ ਘੱਟੋ ਘੱਟ ਦਰਜਨ ਦੇ ਕਰੀਬ ਹੋਰ ਪਰਿਵਾਰ ਦੱਸ ਰਹੇ ਨੇ ਕਿ ਸਾਡਾ ਵੀ ਅੰਦਰ ਵੜੇ ਆ, ਅੰਦਰ ਵੜ ਕੇ ਬਜ਼ੁਰਗਾਂ ਨੂੰ ਕੁੱਟਿਆ। ਅੱਜ ਉਹਨਾਂ ਦੇ ਪੱਟਾਂ ਤੇ ਲਾਸ਼ਾਂ ਪਈਆਂ ਨੇ ਡਾਂਗਾਂ ਦੀਆਂ।
ਇਲਜ਼ਾਮ ਕਿਹਦੇ ਤੇ ਲਾ ਰਹੇ ਆ ਜੀ ਫਿਰ?
ਬਾਈ ਜੀ, ਇਹ ਪੁਰਾਣਾ ਸਰਪੰਚ ਕੋਈ ਨਹੀਂ, ਇਹਨਾਂ ਨੂੰ ਤਾਂ ਕੋਈ ਮੈਂਬਰ ਵੀ ਨਹੀਂ ਬਣਾਉਂਦਾ ਜੀ।
ਇੱਕ ਮਿੰਟ।
ਕਿਹੜੇ ਗਮਦੂਰ ਸਿੰਘ ਦਾ ਇਹਨੂੰ ਕੋਈ ਵੋਟ ਨਹੀਂ ਪਾਈ।
ਇਹ ਹੈ ਜੀ ਜਿਹੜਾ ਪੁਰਾਣਾ ਸਰਪੰਚ ਹੈ, ਉਹਦਾ ਨਾਂ ਗਮਦੂਰ ਸਿੰਘ ਹੈ।
ਇਹ ਪੁਰਾਣਾ ਸਰਪੰਚ ਨਹੀਂ ਹੈਗਾ
ਨਹੀਂ ਹੈਗਾ ਜੀ ਉਹ।
ਅੱਛਾ।
ਵੈਸੇ ਅਮੀਰ ਬੰਦਾ ਇੱਕ ਧਨਾੜ ਆ।
ਠੀਕ ਆ, ਇਹ ਹੈ।
ਕਰਦਾ।
ਗਰੀਬਾਂ ਦੇ ਬਾਅਦ।
ਇੱਕ ਮਿੰਟ ਬਾਈ ਜੀ, ਚੁੱਪ ਕਰੋ।
ਉਹ ਕੱਟ ਲਿਓ ਆਪਾਂ।
ਬਾਈ ਜੀ, ਜਿਹੜੇ ਤੁਸੀਂ ਦਰਜਨਾਂ ਘਰ ਤੋੜਨ ਦੀ ਗੱਲ ਕਰ ਰਹੇ ਹੋ, ਤੁਹਾਨੂੰ ਪਿੰਡ ਵਾਸੀਆਂ ਨੇ ਦੱਸਿਆ ਨਾ?
ਹਾਂ, ਸਰਪੰਚ।
ਉਹਨਾਂ ਦੇ ਇਲਜ਼ਾਮ ਕਿਸ ਤੇ ਲਾ ਰਹੇ ਨੇ ਪਿੰਡ ਵਾਸੀ? ਕੌਣ ਘਰੇ ਵੜੇ, ਆਮ ਬੰਦੇ ਵੜੇ ਜਾਂ ਪ੍ਰਸ਼ਾਸਨ ਵੜਿਆ, ਉਹਦੇ ਬਾਰੇ ਦੱਸੋ ਜੀ।
ਪ੍ਰਸ਼ਾਸਨ ਦੇ ਨਾਲ ਉਹਨਾਂ ਦੇ ਜਿਹੜੇ ਨਾਲ ਲਿਆਂਦੇ ਹੋਏ ਬਾਹਰੋਂ ਬੰਦੇ ਸੀਗੇ ਜਾਂ
ਪ੍ਰਸ਼ਾਸਨ ਦੇ ਨਾਲ ਸਿਵਲ ਚ ਬੰਦੇ
ਪੱਪੂ ਦੇ ਬੰਦੇ, ਜਿਹਨੂੰ ਪੱਪੂ ਕਹਿੰਦੇ ਆ ਇੱਥੇ।
ਠੀਕ ਹੈ ਜੀ।
ਗਮਦੂਰ ਪੱਪੂ, ਉਹਦੇ ਬੰਦੇ ਆ ਜਿਹੜੇ ਨਾਲ ਜਿਹੜੇ ਉਹਨਾਂ ਨੇ ਬੁਲਾਏ ਹੋਏ ਸੀਗੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਤੰਗਲੀਆਂ ਵੀ ਦੱਸੀਆਂ ਨੇ ਗਈਆਂ, ਡਾਂਗਾਂ ਵੀ ਸੀਗੀਆਂ ਤੇ ਗੰਡਾਸੇ ਵੀ ਸੀ ਤੇ ਰਾਫਲਾਂ ਵੀ ਸੀਗੀਆਂ। ਕੋਠੇ ਤੇ ਖੜ ਕੇ ਹੋਰ ਉਹਨਾਂ ਨੇ ਫਾਇਰਿੰਗ ਵੀ ਕੀਤੀ ਆ, ਇਹਨਾਂ ਨੂੰ ਡਰਾਉਣ ਦੀ ਪੂਰੀ ਤਰ੍ਹਾਂ ਤੇ ਮਤਲਬ ਕੋਸ਼ਿਸ਼ ਕੀਤੀ ਆ ਤੇ ਪੁਲਿਸ ਨੂੰ ਇਹ ਬਹਾਨਾ ਬਣ ਗਿਆ ਤੇ ਪੁਲਿਸ ਨੇ ਫਿਰ ਘਰਾਂ ਦੇ ਵਿੱਚ ਵੜ ਕੇ ਜਿਹੜਾ ਵੀ ਉਹਨੂੰ ਕੁੜੀ ਟੱਕਰੀ, ਉਹਨੂੰ ਕੋਈ ਮੁੰਡਾ ਟੱਕਰਿਆ, ਕੋਈ ਸਕੂਲ ਦਾ ਪੜ੍ਹਨ ਵਾਲਾ ਬੱਚਾ ਟੱਕਰਿਆ, ਕੋਈ ਬਜ਼ੁਰਗ ਟੱਕਰਿਆ, ਫਿਰ ਸਾਰਿਆਂ ਨੂੰ ਪੂਰੀ ਤਰ੍ਹਾਂ ਤੇ ਕੁੱਟਿਆ ਗਾ। ਇਹ ਪੂਰੀ ਉਹਨਾਂ ਨੇ ਮਤਲਬ ਦਹਿਸ਼ਤ ਜਿਹੜੀ ਆ ਪਾਈ ਆ ਤੇ ਇਹਦੇ ਨਾਲ ਬਕਾਇਦਾ ਤੌਰ ਤੇ ਇਸ ਇਲਾਕੇ ਦਾ ਐਮਐਲਏ, ਉਹਦਾ ਪੂਰਾ ਹੱਥ ਹੈ, ਠੀਕ ਹੈ ਨਾ, ਇੱਥੋਂ ਦੇ ਪ੍ਰਸ਼ਾਸਨ ਦਾ ਪੂਰਾ ਹੱਥ ਹੈ ਔਰ ਸਾਰਿਆਂ ਨੇ ਮਤਲਬ ਮਿਲ ਕੇ ਇਹ ਕਹਾਣੀ ਜਿਹੜੀ ਆ ਇਹ ਘੜੀ ਆ। ਬਹੁਤ ਦੁਖਦਾਇਕ ਘਟਨਾ ਹੈ।
ਇਹਦੀ ਭਰਪਾਈ ਕੌਣ ਕਰੂਗਾ?
ਇਹਦੀ ਭਰਪਾਈ ਕਿਵੇਂ ਹੋਊਗੀ ਜਿਹੜਾ ਹੁਣ ਇੰਨਾ ਨੁਕਸਾਨ ਹੋਇਆ?
ਅਸੀਂ ਸਮਝਦੇ ਹਾਂ ਜੀ, ਅਸੀਂ ਸਾਰੇ ਪੰਜਾਬ ਦੀਆਂ ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਅੱਜ ਜਿਉਂ-ਜਿਉਂ ਲੋਕਾਂ ਨੂੰ ਪਤਾ ਲੱਗ ਰਿਹਾ, ਉਹ ਇਸ ਦੇ ਪੂਰੇ ਪਿੰਡ ਦੇ ਹੱਕ ਦੇ ਵਿੱਚ, ਇਹ ਵਿਹੜੇ ਵਾਲਿਆਂ ਦੇ ਹੱਕ ਦੇ ਵਿੱਚ ਆ ਔਰ ਇਹ ਸਰਪੰਚ ਜਿਹੜਾ ਗਾ ਕੁਲਦੀਪ ਸਿੰਘ ਆ, ਇਹਨਾਂ ਦੇ ਹੱਕ ਦੇ ਵਿੱਚ ਆ ਰਹੇ ਆ। ਅਸੀਂ ਆਉਣ ਵਾਲੇ ਸਮੇਂ 'ਚ ਕੋਈ ਵਧੀਆ ਮਤਲਬ ਪ੍ਰੋਗਰਾਮ ਬਣਾ ਕੇ ਇੱਥੋਂ ਦੇ ਪ੍ਰਸ਼ਾਸਨ ਨੂੰ ਜਿਹੜਾ ਅਸੀਂ ਸਬਕ ਸਿਖਾਵਾਂਗੇ। ਇੱਥੋਂ ਦੀ ਸਰਕਾਰ ਆ ਜਿਹੜੀ ਅੱਜ ਉਹ ਗੁੰਡਿਆਂ ਦੇ ਨਾਲ ਖੜੀ ਆ, ਉਹਨੂੰ ਵੀ ਅਸੀਂ ਸਬਕ ਸਿਖਾਵਾਂਗੇ ਤੇ ਮਤਲਬ ਸਾਨੂੰ ਕੋਈ ਵੀ ਜਿਹੜਾ ਸੰਘਰਸ਼ ਦਾ ਰਾਹ, ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਦਾ ਜਿਹੜਾ ਰਾਹ ਹੈਗਾ, ਉਹ ਅਪਣਾਉਣਾ ਪਵੇ, ਅਪਣਾਵਾਂਗੇ।
ਬਾਈ ਜੀ, ਜਿਹੜਾ ਪਰਚਾ ਆਪਾਂ ਸੰਘਰਸ਼ ਕਰਕੇ ਉਹਨੂੰ ਰੱਦ ਕਰਵਾ ਸਕਦੇ ਆ ਨਾ, ਬਹੁਤ ਸਾਰੇ ਥਾਵਾਂ ਤੇ ਹੋਇਆ ਰੱਦ, ਪਰ ਜਿਹੜੀ ਅਸੀਂ ਕੁਲਦੀਪ ਨੂੰ ਗੱਡੀ ਚੋਂ ਉਤਰਦੇ ਚੜ੍ਹਦੇ ਦੇਖਿਆ, ਉਹ ਤੋਂ ਤੁਰਿਆ ਨਹੀਂ ਜਾ ਰਿਹਾ, ਜਿਹੜੀ ਉਹਦੀ ਕੁੱਟਮਾਰ ਹੋਈ ਆ, ਉਹਦਾ ਆਪਾਂ ਕਿਵੇਂ ਇਨਸਾਫ ਲਵਾਂਗੇ, ਉਹਦੇ ਬਾਰੇ ਦੱਸੋ।
ਦੇਖੋ ਜੀ, ਅਸੀਂ ਮੰਗ ਕਰ ਰਹੇ ਹਾਂ ਜਥੇਬੰਦੀਆਂ ਦੇ, ਅੱਜ ਪ੍ਰੈਸ ਦੇ ਵਿੱਚ ਵੀ ਸਾਰਿਆਂ ਨੇ ਅਖਬਾਰਾਂ ਦੇ ਵਿੱਚ ਵੀ ਬਿਆਨਬਾਜ਼ੀ ਆਈ ਹੈ। ਅਸੀਂ ਇਹ ਮੰਗ ਕਰਦੇ ਹਾਂ ਕਿ ਜਿੰਨੇ ਲੋਕਾਂ ਤੇ ਪਰਚਾ ਦਰਜ ਕੀਤਾ ਪ੍ਰਸ਼ਾਸਨ ਨੇ, 91 ਲੋਕਾਂ ਤੇ, ਉਹ ਪਰਚਾ ਤੁਰੰਤ ਰੱਦ ਕੀਤਾ ਜਾਵੇ। ਜਿਹੜੇ ਗ੍ਰਿਫਤਾਰ ਕੀਤੇ ਨੇ ਕੁਲਦੀਪ ਸਿੰਘ ਵਰਗੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਬਿਨਾਂ ਸ਼ਰਤ ਰਿਹਾ ਕੀਤਾ ਜਾਵੇ। ਜਿਨ੍ਹਾਂ ਦੇ ਸੱਟਾਂ ਵੱਜੀਆਂ, ਸਰਕਾਰ ਉਹਨਾਂ ਦੀ ਮਤਲਬ ਜਿਹੜਾ ਗਾ ਉਹ ਉਹਨਾਂ ਦਾ ਜਿਹੜਾ ਗਾ ਇਲਾਜ ਕਰਾਵੇ ਔਰ ਜਿਹੜੀ ਉਹਨਾਂ ਦਾ ਨੁਕਸਾਨ ਹੋਇਆ, ਉਹ ਇੱਥੋਂ ਦਾ ਪ੍ਰਸ਼ਾਸਨ ਜਿਹੜਾ ਗਾ, ਉਹ ਬਕਾਇਦਾ ਤੌਰ ਤੇ ਹਰ ਨਿੱਕੀ ਨਿੱਕੀ ਚੀਜ਼ ਦਾ ਉਹ ਇਹਦਾ ਮਤਲਬ ਜਿਹੜਾ ਗਾ ਭਰਪਾਈ ਕਰੇ।
ਇੱਕ ਇਹ ਵੀ ਦੱਸਿਆ ਜਾ ਰਿਹਾ ਇੱਥੋਂ ਦੇ ਲੋਕਾਂ ਵੱਲੋਂ ਵੀ ਜਦੋਂ ਲੈ ਕੇ ਜਾਂਦੇ ਆ ਫੜ ਕੇ, ਬੱਚਿਆਂ ਤੋਂ ਬਜ਼ੁਰਗਾਂ ਦੇ ਵੀ ਲੱਫੜ ਮਰਵਾਏ ਗਏ, ਸਰਪੰਚ ਦੇ ਵੀ ਲੱਫੜ ਮਰਵਾਏ ਗਏ ਆ। ਕਿਵੇਂ ਦੇਖੋਗੇ ਇਸ ਚੀਜ਼ ਨੂੰ ਤੁਸੀਂ?
ਬਿਲਕੁਲ, ਇਹ ਅਸਲ ਦੇ ਵਿੱਚ ਦੇਖੋ ਜੀ, ਗੱਲ ਇਹ ਆ, ਇਹ ਉਹਨਾਂ ਦੇ ਦਿਮਾਗ ਦੇ ਵਿੱਚ ਜਿਹੜਾ ਇਹ ਨੀਵੀਆਂ ਜਾਤਾਂ ਜਿਨ੍ਹਾਂ ਨੂੰ ਕਹਿੰਦੇ ਆ ਰਹੇ ਆ ਸਦੀਆਂ ਤੋਂ ਲੈ ਕੇ, ਉਹ ਨਫ਼ਰਤ ਹੈ। ਇਹ ਨਫ਼ਰਤ ਦਾ ਹੀ ਇੱਕ ਮਤਲਬ ਜਿਹੜਾ ਗਾ, ਇਹ ਨਫ਼ਰਤ ਦੇ ਕਾਰਨ ਹੀ ਹੋਇਆ ਕਿ ਬਜ਼ੁਰਗ ਜਿਹੜੇ ਆ ਅੱਗੇ ਤੋਂ ਬੋਲ ਨਾ ਸਕਣ, ਆਪਦੇ ਬੱਚਿਆਂ ਦੇ ਸਾਹਮਣੇ, ਉਹਨਾਂ ਦੇ ਬੱਚਿਆਂ ਤੋਂ ਮਤਲਬ ਥੱਪੜ ਮਰਵਾਉਣੇ, ਤਾਂ ਕਿ ਉਹ ਸਾਰੀ ਜ਼ਿੰਦਗੀ ਭਰ ਜਿਹੜਾ ਗਾ ਉਹ ਪ੍ਰਸ਼ਾਸਨ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਕਦੇ ਵੀ ਧੌਣ ਉੱਚੀ ਕਰਕੇ ਨਾ ਮਤਲਬ ਜਿਉਂ ਸਕਣ। ਇਹ ਧੌਣ ਨੀਵੀਂ ਕਰਨ ਦਾ ਪ੍ਰਸ਼ਾਸਨ ਦਾ ਜਿਹੜਾ ਗਾ ਇਹ ਸਾਰਾ ਕਾਂਡ ਆ ਜਿਹੜਾ ਰਚਾਇਆ ਗਿਆ। ਲੋਕਾਂ ਦੇ ਸਾਹਮਣੇ, ਆਪਦੇ ਬੱਚਿਆਂ ਦੇ ਸਾਹਮਣੇ ਜਾਂ ਉਹਨਾਂ ਦੇ ਬੱਚਿਆਂ ਤੋਂ, ਨਿੱਕੇ ਨਿੱਕੇ ਬੱਚਿਆਂ ਤੋਂ ਥੱਪੜ ਮਰਵਾਉਣਾ, ਇਹ ਸਿਰਫ ਮਤਲਬ ਇਹਦੇ ਪਿੱਛੇ ਇਹ ਸਾਰਾ ਜਾਤੀਵਾਦ ਆ, ਇਹ ਬ੍ਰਾਹਮਣਵਾਦ ਆ, ਇਹ ਮਨੂਵਾਦ ਆ। ਉਹਨਾਂ ਦੇ ਦਿਮਾਗਾਂ 'ਚ ਕੁੱਟ-ਕੁੱਟ ਕੇ ਮਨੂਵਾਦ ਭਰਿਆ ਹੋਇਆ, ਠੀਕ ਹੈ ਨਾ, ਤਾਂ ਕਿ ਇਹ ਵਰਗ ਸਾਰੀ ਜ਼ਿੰਦਗੀ ਪਹਿਲਾਂ ਸਦੀਆਂ ਤੋਂ ਲੈ ਕੇ ਦਬਾਇਆ ਹੋਇਆਗਾ, ਜਿਨ੍ਹਾਂ ਨੂੰ ਕੀੜੇ ਮਕੌੜੇ ਬਣਾ ਕੇ ਰੱਖਿਆ ਹੋਇਆ। ਅੱਜ ਵੀ ਇਹ ਕੀੜੇ ਮਕੌੜੇ ਉਹਨਾਂ ਦੀਆਂ ਨਿਗਾਹ 'ਚ ਇਹ ਹੈ ਵੀ ਅੱਜ ਵੀ ਇਹ ਲੋਕ ਕੀੜੇ ਮਕੌੜੇ ਬਣੇ ਰਹਿਣ। ਅਸੀਂ ਜੋ ਕੁਝ ਮਰਜ਼ੀ ਕਰੀ ਜਾਈਏ, ਅਸੀਂ ਜੋ ਕੁਝ ਮਰਜ਼ੀ ਇਹਨਾਂ ਨੂੰ ਲਤੜ ਕੇ ਤੁਰ ਜੀਏ, ਮਾਰ ਕੇ ਤੁਰ ਜੀਏ, ਕੋਈ ਇਹਨਾਂ ਦਾ ਮਤਲਬ ਇਹਨਾਂ ਦੀ ਕੋਈ ਸੁਣਵਾਈ ਨਾ ਹੋਵੇ। ਅਸਲ ਦੇ ਵਿੱਚ ਇਹਦਾ ਕਾਰਨ ਇਹ ਹੀ ਹੈਗਾ।
ਜਿਹੜੇ ਪੁਲਿਸ ਅਧਿਕਾਰੀਆਂ ਨੇ ਬੱਚਿਆਂ ਤੋਂ ਬਜ਼ੁਰਗਾਂ ਦੇ ਚਪੇੜੇ ਮਰਵਾਏ ਆ, ਜਿਵੇਂ ਕਿ ਸਾਡੇ ਸਾਥੀ ਪੱਤਰਕਾਰ ਸਵਾਲ ਪੁੱਛ ਰਹੇ ਆ, ਕੀ ਉਹਨਾਂ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਵੀ ਕਾਰਵਾਈ ਕਰਵਾਓਗੇ ਤੁਸੀਂ?
ਸਾਡੇ ਮੁਖੀ ਦੇ ਸਰਪੰਚ ਦੇ ਚਪੇੜੇ ਮਰਵਾਏ ਆ।
ਬਿਲਕੁਲ, ਅਸੀਂ ਸਮਝਦੇ ਹਾਂ ਕਿ ਜਿਹੜਾ ਪੰਚਾਇਤ ਵਿਭਾਗ ਆ, ਜਿਹਨੇ ਮਤਲਬ ਇਹ ਨਾਲੀਆਂ ਦਾ ਮਸਲਾ ਹੱਲ ਕਰਨਾ ਸੀਗਾ, ਉਹਦੇ ਤੇ ਵੀ ਮਤਲਬ ਜਿਹੜਾ ਕਾਰਵਾਈ ਹੋਵੇ, ਜਿਹੜਾ ਪੁਲਿਸ ਪ੍ਰਸ਼ਾਸਨ ਆ ਉਹਦੇ ਤੇ ਵੀ ਹੋਵੇ, ਔਰ ਮਤਲਬ ਜਿਹੜਾ ਇੱਥੋਂ ਦਾ ਐਮਐਲਏ ਆ ਉਹਦੇ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਉਹਨਾਂ ਤੇ ਕਾਰਵਾਈ ਹੋਣੀ
ਅਸੀਂ ਇਹ ਜਥੇਬੰਦੀਆਂ ਵੱਲੋਂ ਮੰਗ ਕੀਤੀ ਹੋਈ ਆ।
ਕਈ ਵਾਰ ਕਈ ਮੰਗ ਬਣ ਕੇ ਹੀ ਰਹਿ ਜਾਂਦੀ ਆ, ਕਾਰਵਾਈ ਨਹੀਂ ਹੁੰਦੀ।
ਨਹੀਂ, ਅਸੀਂ ਲਗਾਤਾਰ ਕਰਾਂਗੇ ਸੰਘਰਸ਼। ਅੱਜ ਵੀ ਜਥੇਬੰਦੀਆਂ ਦੀ ਮੀਟਿੰਗ ਹੈ, ਕੋਈ ਗੱਲ ਨਹੀਂ, ਸਾਨੂੰ ਅੱਜ ਪਤਾ ਲੱਗਿਆਗਾ, ਅਸੀਂ ਮਤਲਬ ਹੋ ਰਹੇ ਹਾਂ ਇਕੱਠੇ, ਸਾਰੇ ਪੰਜਾਬ ਦੀਆਂ ਜਿੰਨੀਆਂ ਵੀ ਜਥੇਬੰਦੀਆਂ, ਅਸੀਂ ਆਵਾਂਗੇ। ਜਿੱਡੀ ਸਾਡੇ ਤੋਂ ਲੜਾਈ ਲੜੀ ਗਈ ਅਸੀਂ ਲੜਾਂਗੇ। ਅਸੀਂ ਕੋਈ ਇਹ ਪਹਿਲੀ ਲੜਾਈ ਨਹੀਂ, ਮਜ਼ਦੂਰਾਂ ਦੇ ਹੱਕ 'ਚ, ਦਲਿਤਾਂ ਦੇ ਹੱਕ 'ਚ ਅਸੀਂ ਬਹੁਤ ਸਾਰੀਆਂ ਲੜਾਈਆਂ ਲੜੀਆਂ ਨੇ।